ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਉਸਤਤ ਕਰੈ ਅਨੇਕ ਜਨ, ਅੰਤ ਨ ਪਾਰਾਵਾਰ। ਨਾਨਕ ਰਚਨਾ ਪ੍ਰਭ ਰਚੇ, ਬਹੁ ਬਿਧ ਅਨੇਕ ਪ੍ਰਕਾਰ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਵੱਡਿਆਂ ਭਾਗਾਂ ਵਾਲੇ ਹੋ, ਸੋ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਸ਼ੇਅਰ ਕਰੋ, ਬੇਨਤੀ ਪ੍ਰਵਾਨ ਕਰੋ। ਆ ਜਾਓ ਆਪਾਂ ਸਾਰੇ ਕਥਾ ਦੇ ਨਾਲ ਸਰ ਸਰਵਣ ਕਰੀਏ, ਜੁੜੀਏ। ਸਾਹਿਬ ਕਹਿੰਦੇ ਨੇ ਬ੍ਰਹਮ ਦਾ ਅੰਤ। ਇੱਕ ਦਿਨ ਗੁਰੂ ਜੀ ਪਾਸ ਗੰਗੂ ਨਾਉ ਸਹਿਗਲਾ, ਗੁਰੂ ਜੀ ਪਾਸ ਗੰਗੂ ਨਾਉ ਸੀ ਸਹਿਗਲਾ, ਰਾਮਾ ਧਰਮਾ ਅਤੇ ਉਹਦਾ ਪੰਜ ਸਿੱਖ ਮਿਲ ਕੇ ਆਏ। ਬੇਨਤੀ ਕੀਤੀ, ਮਹਾਰਾਜ, ਵੇਦਾਂ, ਕਤੇਬਾਂ, ਅਵਤਾਰਾਂ ਅਤੇ ਰਿਖੀਆਂ ਮੁਨੀਆਂ ਨੇ ਬ੍ਰਹਮ ਨੂੰ ਅਨੰਤ ਅੰਤ ਰਹਿਤ ਕਥਨ ਕੀਤਾ ਹੈ, ਕਿਸੇ ਨੇ ਉਸ ਦਾ ਅੰਤ ਨਹੀਂ ਪਾਇਆ। ਪਰ ਕੀ ਪਰ ਗੁਰੂ ਨਾਨਕ ਦੇਵ ਜੀ ਉਸ ਸੱਚ ਦਾ ਆਨੰਦ ਬ੍ਰਹਮ ਦਾ ਅਵਤਾਰ ਹੋਏ ਹਨ। ਉਹ ਤਾਂ ਉਸ ਬ੍ਰਹਮ ਦਾ ਅੰਤ ਜਾਣਦੇ ਹੀ ਹੋਣਗੇ, ਕਿਉਂਕਿ ਆਪਣੇ ਆਪ ਨੂੰ ਸਭ ਕੋਈ ਜਾਣਦਾ ਹੈ। ਗੁਰੂ ਜੀ ਨੇ ਕਿਹਾ, ਭਾਈ, ਜੇ ਬ੍ਰਹਮ ਦਾ ਕੋਈ ਅੰਤ ਆਦਿ ਅੰਤ ਹੁੰਦਾ ਤਾਂ ਉਸ ਨੂੰ ਉਚਾਰਨ ਕਰਕੇ ਗੁਰੂ ਨਾਨਕ ਦੇਵ ਜੀ ਦੱਸ ਦੱਸਦੇ। ਵੇਦ ਜੋ ਪਾਰ ਬ੍ਰਹਮ ਦੇ ਸਵਾਸ ਕਥਨ ਕੀਤੇ ਜਾਂਦੇ ਹਨ ਅਤੇ ਵਿਸ਼ਨੂੰ ਭਗਵਾਨ ਜੋ ਬ੍ਰਹਮ ਦਾ ਸਰਗੁਣ ਹੈ, ਸਰੂਪ ਸਰਗੁਣ ਸਰੂਪ ਹੈ, ਉਹਨਾਂ ਨੇ ਵੀ ਕੇਵਲ ਇਤਨਾ ਹੀ ਕਥਨ ਕੀਤਾ ਹੈ ਕਿ ਬ੍ਰਹਮ ਬੇਅੰਤ ਹੈ।
ਇਸ ਦਾ ਅੰਤ ਕਦੇ ਵੀ ਇਸ ਦਾ ਕਦੇ ਵੀ ਅੰਤ ਨਹੀਂ ਹੋਇਆ, ਉਸ ਦਾ ਅੰਤ ਵੀ ਕੋਈ ਨਹੀਂ ਹੋ ਸਕਦਾ। ਜਿਸ ਕਰਕੇ ਆਦ ਅੰਤ ਰਹਿਤ ਹੋਣ ਕਰਕੇ ਉਸ ਨੂੰ ਬੇਅੰਤ ਹੀ ਕਹਿਣਾ ਬਣਦਾ ਹੈ। ਤੁਸੀਂ ਬ੍ਰਹਮ ਨੂੰ ਆਕਾਸ਼ ਵਾਂਗੂ ਇੱਕ ਰਸ ਸਾਰੇ ਪਸਰਿਆ ਹੋਇਆ ਜਾਣੋ। ਸਭ ਜਗਤ ਨੂੰ ਉਸ ਦਾ ਰੂਪ ਸਮਝੋ ਅਤੇ ਪ੍ਰੇਮ ਕਰੋ। ਇਸ ਵਿੱਚ ਹੀ ਤੁਹਾਡੀ ਤੁਹਾਡਾ ਕਲਿਆਣ ਹੈ। ਇਹੀ ਪਾਰ ਬ੍ਰਹਮ ਦਾ ਰੂਪ ਹੈ, ਇਹੀ ਪਰਮੇਸ਼ਰ ਹੈ, ਇਹਦਾ ਕੋਈ ਅੰਤ ਨਹੀਂ ਹੈ। ਤੁਸੀਂ ਧਰਤੀ ਦੇ ਇਸ ਕਿਨਾਰੇ ਤੋਂ ਕਿਨਾਰਾ ਲੱਭਦੇ ਚਲੇ ਜਾਓ ਪਿਆਰਿਓ, ਉਹਦਾ ਅੰਤ ਨਹੀਂ ਹੈ। ਸਮੁੰਦਰ ਦੇ ਪਾਣੀ ਵਿੱਚ ਵੜ ਜਾਓ ਨਾ, ਦਾਸਾਂ ਨੇ ਸਫ਼ਰ ਕੀਤਾ ਹੈ ਜਿਸ ਤੋਂ ਸਮੁੰਦਰ ਹਾਲਾਂਕਿ ਕਿਨਾਰੇ ਤੋਂ ਪੱਚੀ ਜਾਂ ਤੀਹ ਕਿਲੋਮੀਟਰ ਹੀ ਦੂਰ ਹੁੰਦਾ ਹੈ, ਲੇਕਿਨ ਇੱਦਾਂ ਲੱਗਦਾ ਹੈ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਧਰਤੀ ਤੇ ਕੁਝ ਹੋਰ ਹੈ ਹੀ ਨਹੀਂ ਪਾਣੀ ਤੋਂ ਸਿਵਾ। ਇੱਦਾਂ ਇਨਸਾਨ ਨੂੰ ਇਨਸਾਨ ਸਮਝਦਾ ਹੈ ਤੇ ਪਾਣੀਓ ਪਾਣੀ, ਬੇਅੰਤ ਪਾਣੀ ਹੈ। ਚਾਰ ਪਾਣੀ ਦੇ ਸਤਿਗੁਰ ਨੇ ਐਸਾ ਸਮੁੰਦਰ ਰਚਿਆ ਹੈ, ਉੱਥੇ ਅੰਦਰ ਵੜ ਜਾਓ ਤਾਂ ਸੋਚਦਾ ਆਦਮੀ ਕਿ ਇਹ ਦੁਨੀਆ ਹੈ ਹੀ ਨਹੀਂ, ਪਾਣੀ ਹੈ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਉਹਦਾ ਅੰਤ ਨਹੀਂ ਹੈ ਕਿਸੇ ਪਾਸੇ ਵੀ। ਉੱਪਰ ਨੂੰ ਨਜ਼ਰ ਮਾਰਨੀ ਸ਼ੁਰੂ ਕਰ ਦਿਓ, ਚੱਲਦੇ ਜਾਓ। ਦਾਸਾਂ ਨੇ ਜਹਾਜ਼ ਵਿੱਚ ਵੀ ਸਫ਼ਰ ਕੀਤਾ ਹੈ, ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ ਇਸ ਤਰ੍ਹਾਂ ਕਰਕੇ ਦੱਸਦੇ ਨੇ ਵੀ ਅਸੀਂ ਐਡੀ ਹਾਈਟ ਤੇ ਆ ਗਏ ਹਾਂ, ਹਜੇ ਉਤੋਂ ਵੀ ਉੱਪਰ ਪਤਾ ਨਹੀਂ ਕੀ ਕੁਛ ਕਿੱਦਾਂ ਹੈ, ਕੁਛ ਨਹੀਂ ਜਾਣਦੇ। ਤੇ ਕਿਸੇ ਨੇ ਪਿਆਰੇ ਉਹਦਾ ਅੰਤ ਨਹੀਂ ਜਾਣਿਆ, ਨਾ ਕੋਈ ਜਾਣ ਸਕਿਆ ਹੈ। ਅਸੀਂ ਤੇ ਸਿਰਫ ਬੇਨਤੀਆਂ ਕਰਕੇ ਉਸ ਨੂੰ ਮਹਿਸੂਸ ਕਰ ਸਕਦੇ ਹਾਂ, ਨਾ ਜਾਣ ਸਕਦਾ, ਨਾ ਕੋਈ ਜਾਣਿਆ ਅਜੇ ਤੱਕ ਉਹਦੇ ਬਾਰੇ। ਸਿਰਫ ਉਹਨੂੰ ਤੇ ਯਾਦ ਕਰ ਸਕਦੇ ਹਾਂ, ਮਹਾਰਾਜ ਐਸੀ ਕਿਰਪਾ ਕਰੋ, ਮਿਹਰ ਕਰੋ, ਤੂੰ ਬੇਅੰਤ ਕੋ ਬਿਰਲਾ ਜਾਣੈ। ਇਹ ਤੇਰੇ ਅੰਤ ਨਹੀਂ ਪਾ ਸਕਿਆ ਕੋਈ ਵੀ। ਜਿਸ ਨੇ ਕਿਹਾ ਨਾ ਮੈਂ ਪਾ ਲਿਆ ਉਹਨੂੰ, ਉਹ ਸਮਝ ਲਿਓ ਕੋਰਾ ਝੂਠਾ ਹੈ, ਝੂਠ ਬੋਲਦਾ।
ਅਸੀਂ ਉਹਦੀ ਮਹਿਮਾ ਗਾ ਸਕਦੇ ਹਾਂ, ਉਹਦੀ ਉਸਤਤ ਕਰ ਸਕਦੇ ਹਾਂ। ਉਹਨੂੰ ਪਾਣਾ ਬੜਾ ਔਖਾ ਹੈ, ਉਹ ਸਾਨੂੰ ਆਪਣੇ 'ਚ ਸਮਾ ਸਕਦਾ। ਸਮੁੰਦਰ ਦੇ ਵਿੱਚ ਨਦੀਆਂ ਨਾਲੇ ਸਭ ਸਮਾ ਕੇ ਪਵਿੱਤਰ ਹੋ ਜਾਂਦੇ ਨੇ। ਇਸ ਤਰ੍ਹਾਂ ਅਸੀਂ ਵੀ ਗੰਦਗੀ ਦੇ ਭਰੇ ਹੋਏ ਨਦੀਆਂ ਨਾਲਿਆਂ ਵਾਂਗਿਆਂ ਤੇ ਕਿਸੇ ਵੇਲੇ ਬਾਣੀ ਦਾ ਐਸਾ ਸਮੁੰਦਰ ਹੜ੍ਹ ਆਉਂਦਾ ਹੈ ਤੇ ਨਦੀਆਂ ਸਾਡੇ ਵਰਗੇ ਨਰਕ ਧਾਰੀਆਂ ਨੂੰ ਵੀ, ਮਹਾਰਾਜ ਝੂਠਿਆਂ ਨੂੰ ਵੀ ਉਸ ਪਾਣੀ 'ਚ ਬਹਾ ਕੇ ਲੈ ਜਾਂਦੇ ਹਨ। ਭਾਗ ਖੁੱਲ੍ਹ ਜਾਣ ਤੇ ਸਮੁੰਦਰ 'ਚ ਸਮਾ ਜਾਈਦਾ, ਨਹੀਂ ਤੇ ਕਿਤੇ ਛੱਪੜ ਵਿੱਚ ਫਿਰ ਰੁਕ ਜਾਈਦਾ, ਸੜਦੇ ਰਹੀਦਾ, ਸੁੱਕਦੇ ਰਹੀਦਾ, ਉੱਥੇ ਕਾਈ ਜੰਮ ਜਾਂਦੀ ਹੈ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਉਸ ਨੂੰ ਯਾਦ ਕਰੀਏ, ਹੇ ਮਹਾਰਾਜ ਸਾਨੂੰ ਆਪਣੇ 'ਚ ਸਮਾ ਲਓ, ਅਸੀਂ ਕਾਈ ਰੂਪੀ ਨਾ ਜਲ ਬਣ ਜਾਈਏ, ਸਾਡੇ ਤੇ ਮਿਹਰ ਕਰਨੀ। ਬ੍ਰਹਮ ਦਾ ਅੰਤ ਨਹੀਂ ਹੈ, ਆਕਾਸ਼ ਵਾਂਗੂ ਇੱਕ ਰਸ ਪਸਰਿਆ ਹੋਇਆ ਜਾਣੋ, ਸਭ ਜਗਤ ਨੂੰ ਇਸ ਦਾ ਰੂਪ ਸਮਝੋ ਅਤੇ ਪ੍ਰੇਮ ਕਰੋ। ਇਸ ਵਿੱਚ ਹੀ ਤੁਹਾਡੀ ਤੁਹਾਡਾ ਕਲਿਆਣ ਹੈ। ਪਾਣੇ ਦਾ ਚੱਕਰ ਤੇ ਛੱਡ ਹੀ ਦਿਓ, ਅਸੀਂ ਉਹਦੇ ਸੇਵਕ ਜਨ ਬਣ ਜਾਈਏ, ਬਸ ਇੰਨਾ ਹੀ ਸਾਡਾ ਹੋ ਜਾਏ ਤੇ ਅਸੀਂ ਉਹਦੇ ਘਰ ਦੇ ਵਿੱਚ ਪ੍ਰਵੇਸ਼ ਪਾ ਲਈਏ। ਤੇ ਮਹਾਰਾਜ ਕਹਿੰਦੇ, ਕਰੇ ਕਰਾਏ ਆਪੇ ਆਪ, ਮਾਨਸ ਕੇ ਕਿਛ ਨਾਹੀ ਹਾਥ। ਜੈਸਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਮਹਾਰਾਜ ਜੀ ਕਹਿੰਦੇ ਨੇ, ਕਰੇ ਕਰਾਏ ਆਪੇ ਆਪ। ਉਹ ਜੋ ਕੁਛ ਕਰਦਾ ਪਿਆ ਉਹਨੂੰ ਕਰਨ ਦਿਓ, ਆਪਾਂ ਉਹਦੀ ਭਗਤੀ ਕਰਨੀ ਹੈ, ਚੰਗਾ ਕਰਦਾ ਉਹਨੂੰ ਪਤਾ ਹੈ। ਇਸ ਕਰਕੇ ਇੱਕ ਦਿਨ ਗੁਰੂ ਜੀ ਪਾਸ ਚੱਡੇ ਜਾਤ ਦੇ ਦੋ ਦੱਟੂ ਦੱਟੂ ਭਾਨੂ, ਨਿਹਾਲੂ ਤੇ ਤੀਰਥਾ ਆਏ, ਬੇਨਤੀ ਕੀਤੀ, ਮਹਾਰਾਜ ਆਪ ਜੀ ਦੇ ਬਚਨਾਂ ਦੀ ਸਾਨੂੰ ਸਮਝ ਨਹੀਂ ਆਉਂਦੀ। ਇੱਕ ਥਾਂ ਆਪ ਜੀ ਨੇ ਲਿਖਿਆ ਹੈ ਮਹੱਲਾ ਪੰਜਵਾਂ ਵਿੱਚ, ਕਰੇ ਕਰਾਏ ਆਪੇ ਕਰੇ ਕਰਾਏ ਆਪ, ਸਭ ਕੁਛ ਤਿਸ ਹੀ ਹਾਥ। ਦੂਜੀ ਥਾਂ ਆਪ ਜੀ ਨੇ ਲਿਖਿਆ ਹੈ, ਜੈਸਾ ਬੀਜੇ ਸੋ ਲੁਣੇ, ਕਰਮ ਇਹ ਖੇਤ। ਜੈਸਾ ਬੀਜਦਾ ਕਰ ਇਸ ਖੇਤ ਵਿੱਚ। ਗੁਰੂ ਜੀ ਕਹਿੰਦੇ ਨੇ, ਭਾਈ ਜੈਸਾ ਬੀਜੇ ਸੋ ਲੁਣੇ। ਇਹ ਖੇਤ ਕਰਮ, ਇਹ ਖੇਤ ਗੁਰੂ ਜੀ ਨੇ ਕਿਹਾ ਭਾਈ, ਇਹ ਜਿਸ ਦਾ ਤਰ੍ਹਾਂ ਜਿਸ ਤਰ੍ਹਾਂ ਰੋਗੀ ਨੂੰ ਉਸ ਦਾ ਰੋਗ ਵੇਖ ਕੇ ਸਿਆਣਾ ਵੈਦ ਦਵਾਈ ਦਿੰਦਾ ਹੈ ਨਾ, ਇਸ ਤਰ੍ਹਾਂ ਹੀ ਸਿੱਖ ਦੀ ਰਹਿਣੀ ਬਹਿਣੀ ਅਤੇ ਕਾਰ ਕਾਰ ਵਿਹਾਰ ਵੇਖ ਕੇ ਉਸ ਨੂੰ ਉਪਦੇਸ਼ ਦਿੱਤਾ ਜਾਂਦਾ ਹੈ। ਜੈਸਾ ਕਿ ਜਿਹੜਾ ਦੁਨੀਆਦਾਰੀ ਦੇ ਕੰਮਾਂ ਵਿੱਚ ਲੱਗਾ ਹੋਇਆ ਕਰਮ ਕਰਦਾ, ਉਸ ਨੂੰ ਚੰਗੇ ਕਰਮ ਕਰਨ ਦੀ ਪ੍ਰੇਰਣਾ ਵਾਸਤੇ ਜੈਸਾ ਬੀਜੇ ਸੋ ਲੁਣੈ ਦਾ ਅਧਿਕਾਰੀ ਸਮਝ ਕੇ ਇਹ ਉਪਦੇਸ਼ ਦਿੱਤਾ ਜਾਂਦਾ ਹੈ। ਪਰ ਜਿਹੜਾ ਕੁਛ ਵਿਚਾਰਸ਼ੀਲ ਹੈ, ਵਿਚਾਰਸ਼ੀਲ ਹੋ ਕੇ ਪਰਮੇਸ਼ਰ ਦੀ ਭਗਤੀ ਕਰਦਾ ਹੈ, ਉਸ ਨੂੰ ਕਰੇ ਕਰਾਏ ਆਪ ਪ੍ਰਭ ਦਾ ਉਪਦੇਸ਼ ਦਿੱਤਾ ਜਾਂਦਾ ਹੈ ਕਿ ਮਤਾ ਉਸ ਨੂੰ ਆਪਣੀ ਕਰਨੀ ਦਾ ਮਾਣ ਨਾ ਹੋ ਜਾਏ। ਸੋ ਗੁਰੂ ਉਪਦੇਸ਼ ਸਿੱਖ ਦੀ ਅਧਿਆਤਮਕ ਅਵਸਥਾ ਨੂੰ ਮੁੱਖ ਰੱਖ ਕੇ ਦਿੱਤਾ ਜਾਂਦਾ ਹੈ। ਇਸ ਵਿੱਚ ਸਿੱਖ ਨੂੰ ਜੈਸਾ ਸੰਸਾ ਨਹੀਂ ਕਰਨਾ ਚਾਹੀਦਾ, ਉਸ ਨੂੰ ਆਪਣੇ ਮਾਨਸਿਕ ਅਵਸਥਾ ਉਪਦੇਸ਼ ਗ੍ਰਹਿਣ ਕਰ ਲੈਣਾ ਚਾਹੀਦਾ ਹੈ। ਸੋ ਪਾਤਸ਼ਾਹੀ ਕਿਰਪਾ ਨੇ ਕੀਤੀ ਹੈ। ਸੋ ਇੱਥੇ ਹੀ ਅੱਜ ਖਿਮਾ ਦੇ ਜਾਚਕ ਹਾਂ। ਸੋ ਆਓ ਸਬਸਕ੍ਰਾਈਬ ਕਰੀਏ, ਲਾਈਕ ਤੇ ਸ਼ੇਅਰ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।